ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਇੱਕ ਖਾਸ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈ ਜਗਜੀਤ ਸਿੰਘ ਬਟਾਲਵੀ ਜੀ। ਉਹਨਾਂ ਦਾ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਵੀ ਨਾਮ ਦਰਜ ਹੋ ਚੁੱਕਿਆ ਹੈ ਤੇ ਉਹ ਤਬਲੇ ਦੇ ਮਾਹਰ ਨੇ। ਉਹਨਾਂ ਦੇ ਵੱਲੋਂ ਕਈ ਘੰਟੇ ਲਗਾਤਾਰ ਜੋ ਤਬਲਾ ਵਜਾਇਆ ਗਿਆ ਹੈ, ਉਹਨਾਂ ਦੇ ਨਾਲ ਅਸੀਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਦੇ ਵੱਲੋਂ ਇਹ ਪ੍ਰਾਪਤੀ ਕਿਸ ਤਰ੍ਹਾਂ ਦੇ ਨਾਲ ਹਾਸਲ ਕੀਤੀ ਗਈ। ਉਹਨਾਂ ਦੀ ਜਰਨੀ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜਗਜੀਤ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਸਾਰੇ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਸਰ?
ਮੈਂ ਬਿਲਕੁਲ ਠੀਕ ਠਾਕ, ਤੁਸੀਂ ਸੁਣਾਓ ਸਾਰੇ?
ਬਹੁਤ ਵਧੀਆ। ਤੇ ਅੱਜ ਤੁਹਾਡੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਤੁਹਾਨੂੰ ਕਾਫੀ ਚਿਰ ਤੋਂ ਸੁਣ ਸੁਣਿਆ ਤੁਹਾਡੇ ਬਾਰੇ ਕਿ ਤੁਹਾਡੇ ਵੱਲੋਂ ਲਗਾਤਾਰ ਜਿਹੜਾ ਤਬਲਾ ਵਜਾਇਆ ਗਿਆ ਤੇ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਜਿਹੜਾ ਨਾਮ ਦਰਜ ਕਰਵਾਇਆ ਗਿਆ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗੀ ਕਿ ਕਿੰਨੇ ਘੰਟੇ ਤੁਹਾਡੇ ਵੱਲੋਂ ਜੋ ਤਬਲਾ ਵਜਾਇਆ ਗਿਆ ਸੀਗਾ?
That was one hundred ten hour, ਪੰਜ ਰਾਤਾਂ ਪੰਜ ਦਿਨ। ਤੇ ਜਿਹੜਾ ਪ੍ਰੀਵੀਅਸ ਰੈਕੋਰਡ ਸੀਗਾ ਪੰਡਤ ਰਾਮਾ ਜੀ ਦਾ ਸੀਗਾ ਮਿਰਦੰਗ ਦਾ, ਤੇ ਉਹਨਾਂ ਨੇ ਇੱਕ ਸੌ ਇੱਕ ਘੰਟੇ ਮਿਰਦੰਗ ਪਲੇ ਕੀਤੀ ਸੀਗੀ ਤੇ ਮੈਨੂੰ ਆਵਰ ਮਿਲੇ ਸੀ ਇੱਕ ਸੌ ਪੰਦਰਾਂ ਐਂਡ ਇੱਕ ਸੌ ਦਸ, ਤੇ ਉਹ ਇੱਕ ਸੌ ਦਸ ਦੇ ਵਿੱਚ ਮੈਂ ਸਿਲੈਕਟ ਹੋ ਗਿਆ ਸੀ। ਹਾਂਜੀ, ਸੋ ਪੰਜ ਰਾਤਾਂ ਪੰਜ ਦਿਨ।
ਤੇ ਤੁਸੀਂ ਲਗਾਤਾਰ ਵਜਾਇਆ ਸੀ ਫਿਰ?
ਹਾਂਜੀ, ਲਗਾਤਾਰ।
ਤੇ ਮਤਲਬ ਕਿ ਕਿਸ ਤਰ੍ਹਾਂ ਦੇ ਨਾਲ, ਮਤਲਬ ਕੋਈ ਬ੍ਰੇਕ ਨਹੀਂ ਲਈ, ਲਗਾਤਾਰ ਵਜਾਇਆ ਜਾਂ ਬ੍ਰੇਕ ਮਿਲੀ ਸੀਗੀ ਵਿੱਚ?
ਮੇਰੇ ਕੋਲ ਸੋਲਾਂ ਡਾਕਟਰ ਸੀਗੇ, ਉਹ ਹਰ ਦਸ ਘੰਟੇ ਬਾਅਦ ਮੇਰੇ ਯੂਰਨ ਚੈੱਕ ਕਰਦੇ ਸੀ ਕਿ ਇਹਨੇ ਕੋਈ ਡਰੱਗ ਤਾਂ ਨਹੀਂ ਲੈ ਲਈ, ਕਿਉਂਕਿ ਇੱਕ ਸ਼ਰਤ ਸੀਗੀ ਕਿ ਇਹਦੇ ਵਿੱਚ ਪੌਜ਼ ਹੋਏਗਾ ਪਰ ਡਾਕਟਰ ਦੇ ਚੈੱਕਅਪ ਵਾਸਤੇ, ਸਿਰਫ ਉਹਨੇ ਟਾਈਮ ਵਾਸਤੇ। ਸੋ ਲਗਾਤਾਰ ਸੀਗਾ ਉਹ, ਸਿਰਫ ਚੈੱਕਅਪ ਵਾਸਤੇ ਉੱਠਦਾ ਸੀਗਾ ਦਸ ਘੰਟੇ ਬਾਅਦ, ਫਿਰ ਚਲਾ ਜਾਂਦਾ ਸੀ ਸਟੇਜ 'ਤੇ। ਹਾਂਜੀ।
ਤੇ ਇਹ ਜਿਹੜੀ ਤੁਸੀਂ ਗੱਲ ਕਰੀ ਆ, ਜਦੋਂ ਇਹ ਤੁਸੀਂ ਰਿਕਾਰਡ ਕਾਇਮ ਕੀਤਾ ਸੀ, ਇਹ ਕਦੋਂ ਦੀ ਗੱਲ ਹੈ, ਕਿੰਨੇ ਸਾਲ ਹੋ ਚੁੱਕੇ ਨੇ?
ਦੋ ਹਜ਼ਾਰ ਸੱਤ ਦੇ ਵਿੱਚ ਹੋਇਆ ਸੀਗਾ। ਹਾਂਜੀ।
ਤੇ ਤੁਸੀਂ ਅ, ਜਿਹੜਾ ਤਬਲਾ ਵਜਾਉਣ ਦੀ ਸ਼ੁਰੂਆਤ ਕਿਹੜੇ ਸੰਨ ਦੇ ਵਿੱਚ, ਕਿੰਨੀ ਉਮਰ ਸੀ ਤੁਹਾਡੀ, ਕਦੋਂ ਕੀਤੀ ਸੀ?
ਮੈਂ ਬਹੁਤ ਛੋਟਾ ਸੀਗਾ, ਮੇਰੇ ਬ੍ਰਦਰ ਕਮਲਪ੍ਰੀਤ ਸਿੰਘ, ਉਹਨਾਂ ਨੇ ਮੈਨੂੰ ਟੀਚ ਕੀਤਾ ਸੀਗਾ। ਤੇ ਮੈਂ ਡਾਕਟਰ ਫੈਮਿਲੀ, ਮੇਰੇ ਪਿਤਾ ਜੀ ਡਾਕਟਰ ਸੀਗੇ, ਡਾਕਟਰ ਤਾਰੂ ਸਿੰਘ। ਮੈਂ ਢਾਈ ਸਾਲ ਦਾ ਸੀਗਾ ਤੇ ਉਹ ਸਵਰਗਵਾਸ ਹੋ ਗਿਆ ਉਹਨਾਂ ਦਾ, ਤੇ ਉਸ ਤੋਂ ਬਾਅਦ ਇਹ ਮੇਰੇ ਬ੍ਰਦਰ ਨੇ ਮੈਨੂੰ ਟੀਚ ਕੀਤਾ, ਤੇ ਉਸ ਤੋਂ ਬਾਅਦ ਉਸਤਾਦ ਅੱਲਾ ਰੱਖਾ ਖਾਨ ਸਾਹਿਬ, ਉਸਤਾਦ ਜ਼ਾਕਿਰ ਹੁਸੈਨ ਕੋਲ ਮੈਨੂੰ ਜਾਣ ਦਾ ਮੌਕਾ ਮਿਲਿਆ ਤੇ ਫੁੱਲ ਟਾਈਮ ਮਿਊਜ਼ਿਕ ਹੋ ਗਿਆ। ਹਾਂਜੀ।
ਜੀ। ਤੇ ਸਰ, ਜਿਵੇਂ ਕੋਈ ਨਾ ਕੋਈ ਜਿਵੇਂ ਕੋਈ ਕੰਮ ਕਰਦਾ ਤਾਂ ਆਪਣਾ ਕੋਈ ਆਈਡਲ ਜ਼ਰੂਰ ਮੰਨਦਾ ਹੁੰਦਾ, ਤਾਂ ਤੁਸੀਂ ਕਿਹਨੂੰ ਆਪਣਾ ਗੁਰੂ ਮੰਨਦੇ ਸੀਗੇ?
ਆਈਡਲ ਆਫ ਕੋਰਸ ਉਸਤਾਦ ਜ਼ਾਕਿਰ ਹੁਸੈਨ, ਜਿਹੜੇ ਰਿਨਾਊਨ ਹੈਗੇ ਨੇ ਵਰਲਡ ਦੇ ਫੇਮਸ, ਤੇ ਦੇਖਦੇ ਹੁੰਦੇ ਸੀ ਉਹਨਾਂ ਨੂੰ ਟੀਵੀ ਦੇ ਵਿੱਚ, ਵਾਹ ਤਾਜ ਦੇ ਐਡ ਆਉਂਦੀ ਹੁੰਦੀ ਸੀਗੀ, ਤੇ ਬਸ ਇੱਕ ਡ੍ਰੀਮ ਸੀਗਾ ਕਿ ਉਹਨਾਂ ਕੋਲ ਪਹੁੰਚਣਾ ਹੈ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਢਾਈ ਸਾਲ ਦੀ ਉਮਰ ਤੋਂ ਹੀ ਜਿਹੜਾ ਤਬਲਾ ਵਜਾਉਣਾ ਸ਼ੁਰੂ ਕਰ ਦਿੱਤਾ ਸੀਗਾ, ਤਾਂ ਮਤਲਬ ਕਿ ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਆਇਆ, ਕਿਹੜੀ ਚੀਜ਼ ਨੇ ਤੁਹਾਨੂੰ ਸਭ ਤੋਂ ਵੱਧ ਪ੍ਰੇਰਿਤ ਕੀਤਾ?
ਬਚਪਨ ਦੇ ਵਿੱਚ ਜਦੋਂ ਹੋਸ਼ ਸੰਭਾਲੀ ਤੇ ਅਸੀਂ ਸੋਚਦੇ ਹੁੰਦੇ ਸੀ ਕਿ ਗਿਨੀਜ਼ ਵਰਲਡ ਰਿਕਾਰਡ ਜਾਂ ਇੱਕ ਲੈਵਲ 'ਤੇ ਪਹੁੰਚਣਾ ਜਿੱਥੇ ਤੁਹਾਡਾ ਨਾਮ ਹੋ ਸਕੇ, ਤੇ ਉਸੇ ਕਰਕੇ ਬਸ ਉਹ ਡ੍ਰੀਮ ਲੈ ਕੇ ਪਰਮਾਤਮਾ ਨੇ ਅਰਦਾਸ ਸੁਣੀ। ਹਾਂਜੀ।
ਤੇ ਜਿਵੇਂ ਅ, ਕਈ ਬਚਪਨ ਦੀਆਂ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਵੱਡੇ ਵੀ ਹੋ ਜਾਂਦੇ ਹਾਂ ਪਰ ਕੁਛ ਨਹੀਂ ਭੁੱਲ ਸਕਦੇ, ਕੋਈ ਇੱਦਾਂ ਦੀ ਤੁਹਾਡੇ ਬਚਪਨ ਦੀ ਯਾਦ ਹੈਗੀ ਆ ਜਿਹੜੀ ਤੁਸੀਂ ਹਜੇ ਤੱਕ ਨਹੀਂ ਭੁੱਲੇ ਹੈਗੇ?
ਯਾਦਾਂ ਤੇ ਬਹੁਤ ਹੈਗੀਆਂ, ਪਰ ਇੱਕ ਛੋਟੀ ਜਿਹੀ ਚੀਜ਼ ਹੈਗੀ ਹੈ ਜਿਹੜੀ ਮੈਂ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ ਸਰੋਤਿਆਂ ਦੇ ਨਾਲ। ਇੱਕ ਸਾਊਂਡ ਜਿਹੜੀ ਮੈਨੂੰ ਹਾਲੇ ਵੀ ਰਾਤਾਂ ਨੂੰ ਜਾਂ ਜਦੋਂ ਵੀ ਮੈਂ ਹੋਸ਼ ਦੇ ਵਿੱਚ ਹੁੰਦਾ ਕਿ ਇੱਕ ਵੀਲ ਦੀ ਸਾਊਂਡ, ਉਹ ਵੀਲ ਜਦੋਂ ਲੇਡੀ ਸਿਲਾਈ ਕਰਦੀਆਂ ਨੇ ਅਤੇ ਉਹ ਇੱਕ ਜਿਹੜਾ ਵੀਲ ਹੈ ਉਹਦੇ 'ਤੇ ਹੱਥ ਮਾਰ ਕੇ ਚੱਕਾ ਚੱਲਦਾ ਹੈ, ਉਹ ਸਾਊਂਡ ਵੀਲ ਦੀ ਉਹ ਮੈਨੂੰ ਹਮੇਸ਼ਾ ਯਾਦ ਆਉਂਦੀ ਹੈ। ਅਤੇ ਮੇਰੇ ਮਾਤਾ ਜੀ ਇਸ ਵੇਲੇ ਬਟਾਲੇ ਰਹਿੰਦੇ ਨੇ, ਉਹ ਉਸ ਸਮੇਂ ਸਾਰੀ ਸਾਰੀ ਰਾਤ ਸਿਲਾਈ ਕਰਦੇ ਸੀਗੇ ਮੇਰੀਆਂ ਫੀਸਾਂ ਦੇਣ ਵਾਸਤੇ, ਅਤੇ ਉਹ ਉਹਨਾਂ ਦੀ ਸਿਲਾਈ ਮਸ਼ੀਨ ਦੀ ਸਾਊਂਡ ਜਿਹੜੀ ਆ ਮੈਂ ਅੱਜ ਵੀ ਯਾਦ ਕਰਦਾ, ਅਤੇ credit goes to my mother ਜਿਨ੍ਹਾਂ ਨੇ ਸਾਨੂੰ ਤਿੰਨ ਭੈਣ ਭਰਾਵਾਂ ਨੂੰ ਪੜ੍ਹਾਇਆ ਲਿਖਾਇਆ ਅਤੇ ਇਸ ਮੁਕਾਮ ਤੱਕ ਪਹੁੰਚਾਇਆ।
ਤੇ ਮਤਲਬ ਜਿਵੇਂ ਤੁਸੀਂ ਕਿਹਾ ਤੁਹਾਡੇ ਮਦਰ ਬਟਾਲਾ ਵਿੱਚ ਨੇ, ਤਾਂ ਤੁਸੀਂ ਮਤਲਬ ਬਟਾਲਾ ਤੋਂ ਹੀ ਬਿਲੋਂਗ ਕਰਦੇ ਹੋ?
ਹਾਂਜੀ, ਬਟਾਲਾ ਗੁਰਦਾਸਪੁਰ। ਹਾਂਜੀ।
ਤੇ ਜਿਵੇਂ ਤੁਸੀਂ ਦੋ ਹਜ਼ਾਰ ਸੱਤ ਦੇ ਵਿੱਚ ਗਿਨੀਜ਼ ਵਰਲਡ ਰਿਕਾਰਡ ਬਣਾਇਆ, ਤਾਂ ਉਹਦਾ ਸਬੱਬ ਕਿਵੇਂ ਬਣਿਆ, ਕਿਸ ਤਰ੍ਹਾਂ ਦੇ ਨਾਲ ਤੁਸੀਂ ਉੱਥੋਂ ਤੱਕ ਪਹੁੰਚ ਕੀਤੀ?
ਇਹਦੇ ਵਾਸਤੇ ਮੈਂ ਇੱਕ ਹੋਰ ਗੱਲ ਸ਼ੇਅਰ ਕਰਾਂ ਕਿ ਜਿਸ ਜ਼ਮਾਨੇ 'ਚ ਮੈਂ ਉੱਥੇ ਤਬਲਾ ਸਿੱਖਣਾ ਸ਼ੁਰੂ ਕੀਤਾ, ਐਸੀਆਂ ਆਵਾਜ਼ਾਂ ਕੰਨਾਂ ਦੇ ਵਿੱਚ ਆਉਂਦੀਆਂ ਸੀਗੀਆਂ ਕਿ ਇਹਨਾਂ ਸਿੱਖਾਂ ਦੇ ਬੱਚਿਆਂ ਨੂੰ ਜ਼ਿਆਦਾ ਡੀਪ ਕਲਾਉਣ ਕਰਾਉਣ ਦਾ ਕੀ ਫਾਇਦਾ, ਇਹਨਾਂ ਵਜਾਉਣਾ ਤੇ ਗੁਰਦੁਆਰਿਆਂ ਦੇ ਵਿੱਚ ਹੁੰਦਾ। ਸੋ ਇੱਕ ਚੁਭਨ, ਇੱਕ ਫਲੇਮ ਜਿਹੜੀ ਉਸ ਏਜ ਦੇ ਵਿੱਚ ਉਹ ਬੱਚਾ ਲਈ ਫਿਰਦਾ ਸੀਗਾ ਅਤੇ ਮਨ 'ਚ ਸੀਗਾ ਕਿ ਕੁਛ ਕਰਨਾ ਹੈ ਜ਼ਰੂਰ, ਉਹ ਤਾਂ ਕਰਕੇ ਪਰਮਾਤਮਾ ਨੇ ਸੁਣੀ ਅਰਦਾਸ।
ਤੇ ਜਿਹੜੇ ਆ ਇੱਕ ਵਾਰੀ ਤੁਸੀਂ ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾ ਦਿਓ ਕਿ ਇਹੀ ਹੈ ਤੁਹਾਡਾ ਅਵਾਰਡ ਜਿਹੜਾ ਮਿਲਿਆ ਸੀ ਉੱਥੋਂ।
ਹਾਂਜੀ, ਬਿਲਕੁਲ, ਹਾਂਜੀ, ਇੱਕ ਸੌ ਦਸ ਆਵਰ।
ਤੇ ਉਦੋਂ ਕਿੰਨੀ ਕੁ ਖੁਸ਼ੀ ਪ੍ਰਾਪਤ ਹੋਈ ਸੀਗੀ, ਫੈਮਿਲੀ ਦੇ ਵਿੱਚ ਜਸ਼ਨ ਮਨਾਏ ਗਏ ਸੀਗੇ?
ਹਾਂਜੀ ਹਾਂਜੀ, ਸਾਰੇ ਪਾਸੇ ਉਹਦੀਆਂ ਨਿਊਜ਼ ਸਾਰੀਆਂ ਕੰਟਰੀ ਦੇ ਵਿੱਚ ਉਹਦੇ ਹੈਡਲਾਈਨ ਦੇ ਵਿੱਚ ਵੀ ਆਉਂਦਾ ਸੀਗਾ, ਇੰਡੀਆ ਦੇ ਵਿੱਚ ਵੀ ਚੈਨਲ ਵਾਲਿਆਂ ਨੇ, ਸਾਰੇ ਪਾਸਿਆਂ ਨੇ ਬੜੀਆਂ ਬਲੈਸਿੰਗ ਸਾਰੇ ਪਾਸੇ ਬਹੁਤ ਮਿਲੀਆਂ। ਬੜੀ ਖੁਸ਼ੀ ਹੋਈ ਸਾਰਿਆਂ ਨੂੰ, ਪਰਿਵਾਰ ਨੂੰ ਅਤੇ ਆਫ ਕੋਰਸ ਮੇਰੇ ਮਦਰ ਨੂੰ, ਸਾਰਿਆਂ ਨੂੰ, ਅਤੇ ਸਾਰਿਆਂ ਨੂੰ ਬੜਾ ਖੁਸ਼ੀ ਦੀ ਇਜ਼ਹਾਰ ਕੀਤਾ ਸਾਰਿਆਂ ਨੇ। ਹਾਂਜੀ।
ਤੇ ਮਤਲਬ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਤਾਂ ਤੁਹਾਨੂੰ ਪਰਫੈਕਟ ਹੋਣ ਨੂੰ, ਜਿਵੇਂ ਕੋਈ ਚੀਜ਼ 'ਤੇ ਆਪਾਂ ਚਲੋ ਸਿੱਖਦੇ ਤਾਂ ਜਿੰਨੀ ਮਰਜ਼ੀ ਉਮਰ ਹੋ ਜਾਵੇ ਰਹਿੰਦੇ ਹੀ ਆ, ਤੁਸੀਂ ਮਤਲਬ ਕਿ ਇੰਨੇ ਪਰਫੈਕਟ ਕਿੰਨੇ ਸਾਲ ਲੱਗੇ ਤੁਹਾਨੂੰ ਹੋਣ ਨੂੰ?
ਪਰਫੈਕਟ ਨਹੀਂ ਹੈਗਾ ਮੈਂ, ਮੈਂ ਸਟੂਡੈਂਟ ਹੈਗਾ। ਮੇਰੇ ਉਸਤਾਦ ਅੱਲਾ ਰੱਖਾ ਖਾਨ ਸਾਹਿਬ, ਉਸਤਾਦ ਜ਼ਾਕਿਰ ਹੁਸੈਨ ਮੇਰੇ ਉਸਤਾਦ ਨੇ, ਹਾਲੇ ਵੀ ਕਲਾਸਾਂ ਚੱਲਦੀਆਂ, ਮੇਰੇ ਕੋਲ ਵੀ ਆਉਂਦੇ ਨੇ, ਮੈਂ ਉਹਨਾਂ ਕੋਲ ਜਾਂਦਾ ਹਾਂ। ਅਤੇ ਪਰਫੈਕਟ ਨਹੀਂ ਹੋ ਸਕਦੇ, ਬਸ ਇੱਕ ਸਟੂਡੈਂਟ ਲਾਈਫ ਹੈਗੀ ਆ ਅਤੇ I believe ਕਿ ਸਟੂਡੈਂਟ ਬਣ ਕੇ ਰਵਾਂਗਾ ਅਤੇ ਸਿੱਖ ਸਕਾਂਗਾ। ਜਦੋਂ ਇਨਸਾਨ ਪਰਫੈਕਟ ਹੋ ਗਿਆ ਤਾਂ ਮਤਲਬ ਡਨ ਹੋ ਗਿਆ।
ਤੇ ਸਾਨੂੰ ਤੁਸੀਂ ਜ਼ਰੂਰ ਕੁਛ ਵਜਾ ਕੇ ਤਬਲੇ 'ਤੇ ਟਿਊਨ ਦਿਖਾ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਮੈਂ ਛੋਟਾ ਜਿਹਾ ਪੀਸ ਇੱਕ ਮੈਂ ਤੁਹਾਨੂੰ ਪਲੇ ਕਰਕੇ ਦੱਸਦਾ। ਹਾਂਜੀ।
ਕਿਆ ਬਾਤ ਹੈ, ਬਹੁਤ ਵਧੀਆ।
Thank you, thank you, thank you.
ਤੇ ਅ, ਜਿਵੇਂ ਤਬਲੇ ਦੇ ਵਿੱਚ ਵੀ ਜਿਵੇਂ ਤੁਸੀਂ ਜਿਹੜਾ ਅ, ਆਪਾਂ ਪਹਿਲਾਂ ਵੀ ਜਦੋਂ ਮਿਲੇ ਸੀ, ਤੁਸੀਂ ਦੱਸ ਰਹੇ ਸੀ ਕਿ ਲਾਈਟ ਵੋਕਲਸ ਹੁੰਦੀਆਂ ਨੇ ਜਾਂ ਫਿਰ ਇੰਡੀਅਨ ਟ੍ਰੈਡੀਸ਼ਨਲ, ਉਹਦੇ ਬਾਰੇ ਦੱਸੋ ਕਿ ਕੀ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ ਸਾਰੀਆਂ।
ਇੰਡੀਅਨ ਟ੍ਰੈਡੀਸ਼ਨਲ ਕਲਾਸੀਕਲ ਉਹ ਡਿਫਰੈਂਟ ਫਾਰਮ ਹੈਗੇ ਆ, ਲਾਈਟ ਵੱਖਰੀ ਹੈਗੀ ਆ ਅਤੇ ਦੂਸਰੇ ਬਾਜ ਵੱਖਰੇ ਸਟਾਈਲ ਹੈਗੇ, ਫਿਊਜ਼ਨ ਦੇ ਵਿੱਚ ਵੱਖਰਾ ਹੁੰਦਾ ਹੈਗਾ। ਸੋ ਡਿਪੈਂਡ ਕਰਦਾ ਕਿ ਤੁਹਾਨੂੰ ਕਿਹਦੇ ਨਾਲ ਕੰਪਨੀ ਕਰਵਾਉਣੀ ਹੈਗੀ।
ਤਾਂ ਸਰ, ਜਿਵੇਂ ਜਦੋਂ ਤੁਹਾਨੂੰ ਗਿਨੀਜ਼ ਵਰਲਡ ਰਿਕਾਰਡ ਦੋ ਹਜ਼ਾਰ ਸੱਤ ਦੇ ਵਿੱਚ ਮਿਲਿਆ, ਤਾਂ ਉਸ ਤੋਂ ਬਾਅਦ ਤੁਹਾਨੂੰ ਕਿੰਨਾ ਕਿੰਨਾ ਦੇ ਨਾਲ ਮਿਲਣ ਦਾ ਮੌਕਾ ਮਿਲਿਆ ਸੈਲੀਬ੍ਰਿਟੀਜ਼ ਦੇ ਨਾਲ?
ਉਸ ਵੇਲੇ ਸੈਲੀਬ੍ਰਿਟੀਜ਼ ਕਾਫੀ ਸੀਗੀਆਂ, ਜਿੱਦਾਂ ਅਕਸ਼ੇ ਕੁਮਾਰ, ਹਰਭਜਨ ਮਾਨ ਜੀ, and I was best nominated in North America, ਉਹਦਾ ਅਵਾਰਡ ਮੈਨੂੰ ਮਿਲਿਆ। ਅਤੇ ਸਟੀਵਨ ਹਾਰਪਰ ਹੈ ਨਾ, ਸਪੈਸ਼ਲ ਮੈਨੂੰ ਇਨਵੀਟੇਸ਼ਨ ਆਇਆ ਸੀਗਾ, ਮੈਂ ਉਹਨਾਂ ਨੂੰ ਮਿਲਿਆ ਅਤੇ ਮੇਰੇ ਹੱਥ ਚੈੱਕ ਕੀਤੇ, ਕਹਿੰਦੇ ਕਿ "Show me your hand" ਹੈ ਨਾ, ਉਹ ਸੀਗੇ ਉਦੋਂ ਪ੍ਰਧਾਨ ਮੰਤਰੀ। ਅਤੇ it was really nice experience ਕਿ ਉਹਨਾਂ ਨੂੰ ਅੱਛਾ ਲੱਗਿਆ ਕਿ ਇੱਕ ਸਿੱਖ ਕਮਿਊਨਿਟੀ ਦਾ ਬੱਚਾ ਇਸ ਲੈਵਲ ਤੱਕ। I was first Canadian at that time ਜਿਹਨੇ ਗਿਨੀਜ਼ ਵਰਲਡ ਰੈਕੋਰਡ ਬ੍ਰੇਕ ਕੀਤਾ ਸੀਗਾ। ਇਸ ਤੋਂ ਪਹਿਲਾਂ ਕੋਈ ਸਿਲੈਕਸ਼ਨ ਨਹੀਂ ਸੀ ਹੁੰਦੀ, ਕਿਉਂਕਿ ਕਈ ਹੰਡਰਡ ਆਵਰ ਦੇ ਉੱਤੇ ਰਿਫਿਊਜ਼ ਹੋ ਜਾਂਦੇ ਸੀ, ਕੋਈ ਹੰਡਰਡ ਫਾਈਵ ਆਵਰ 'ਤੇ। ਸੋ ਮੈਨੂੰ ਇਹ ਮਾਣ ਪ੍ਰਾਪਤ ਹੋਇਆ, ਹਾਂਜੀ।
ਤਾਂ ਮਤਲਬ ਕਿ ਇਹ ਤੁਹਾਨੂੰ ਜਦੋਂ ਉਪਲਬਧੀ ਤੁਸੀਂ ਪ੍ਰਾਪਤ ਕੀਤੀ, ਤੁਹਾਡੀ ਲਾਈਫ ਚੇਂਜ ਹੋ ਗਈ ਹੋਏਗੀ ਉਸ ਤੋਂ ਬਾਅਦ।
ਹਾਂਜੀ, ਡੈਫੀਨੇਟਲੀ, ਇੱਕਦਮ ਬਿਲਕੁਲ। ਉਹ ਬੜਾ ਵੱਡਾ ਜੰਪ ਸੀਗਾ ਮੇਰੇ ਵਾਸਤੇ ਅਤੇ ਮੈਂ ਸ਼ੁਕਰਾਨਾ ਕਰਦਾ ਪਰਮਾਤਮਾ ਦਾ, ਆਪਣੇ ਪੇਰੈਂਟਸ ਦਾ, ਅਤੇ ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋ ਪਾਇਆ, ਹਾਂਜੀ।
ਤੇ ਸਰ, ਜਿਵੇਂ ਪਿੱਛੇ ਫੋਟੋਜ਼ ਲੱਗੀਆਂ ਨੇ, ਇਹ ਵੀ ਦੱਸ ਦਿਓ ਕਿ ਕੌਣ-ਕੌਣ ਨੇ ਤੁਹਾਡੇ ਨਾਲ ਇਹ ਫੋਟੋਜ਼ ਦੇ ਵਿੱਚ?
ਹਾਂਜੀ, ਇਹ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਨੇ, ਇਹ ਫੌਤ ਹੋ ਗਏ ਨੇ, ਚੜ੍ਹਾਈ ਕਰ ਗਏ ਨੇ। ਅਤੇ ਇਹ ਮੇਰੇ ਉਸਤਾਦ ਜਿਹੜੇ ਉਸਤਾਦ ਜ਼ਾਕਿਰ ਹੁਸੈਨ ਨੇ, ਇਹ ਉਸਤਾਦ ਸੁਲਤਾਨ ਖਾਨ ਸਾਹਿਬ ਨੇ। ਅਤੇ ਮੇਰੇ ਬਚਪਨ ਦੀ, ਜਦੋਂ ਮੈਂ ਉਹਨਾਂ ਕੋਲ ਰਹਿੰਦਾ ਸੀਗਾ ਅਤੇ ਮੈਂ ਸਪੈਂਡ ਕੀਤਾ ਉਹਨਾਂ ਦੇ ਨਾਲ ਬਹੁਤ ਸਾਰਾ ਸਮਾਂ ਬਚਪਨ ਦਾ, ਜਦੋਂ ਉਹਨਾਂ ਨੇ ਘਰ 'ਚ ਰੱਖਿਆ ਮੈਨੂੰ ਆਪਣੇ, ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਸਾਰੇ ਸੈਲੀਬ੍ਰਿਟੀਜ਼ ਨੂੰ ਮਿਲੇ, ਪੋਲੀਟੀਸ਼ੀਅਨਸ ਨੇ ਵੀ ਤੁਹਾਨੂੰ ਅ, ਖੁਦ ਮਿਲੇ, ਵਧਾਈਆਂ ਦਿੱਤੀਆਂ, ਤਾਂ ਇਸ ਤੋਂ ਬਾਅਦ ਤੁਹਾਨੂੰ ਲਾਈਫ ਦੇ ਵਿੱਚ ਉਹਨਾਂ ਦੇ ਵੱਲੋਂ ਕਮਰਸ਼ੀਅਲ ਜਿਹੜੀਆਂ ਐਡਵਰਟੀਜ਼ਮੈਂਟ ਜਾਂ ਫਿਰ ਮੂਵੀਜ਼ ਦੇ ਲਈ ਜਾਂ ਫਿਰ ਕਿਸੇ ਵੀ ਕੰਮ ਦੇ ਲਈ ਉਹਨਾਂ ਦੇ ਵੱਲੋਂ ਤੁਹਾਨੂੰ ਅਪਰੋਚ ਕੀਤਾ ਗਿਆ?
ਹਾਂਜੀ, ਇੱਕ ਤੁਸੀਂ ਇੱਕ ਆਰਟਿਸਟ, ਅਮਰੀਕਨ ਆਰਟਿਸਟ ਸਲੀਨ ਡਿਓਨ ਦਾ ਨਾਂ ਸੁਣਿਆ ਹੋਵੇਗਾ, ਟਾਈਟੈਨਿਕ ਦੇ ਵਿੱਚ ਉਹਦੇ Song ਸੀਗੇ। ਉਹਨਾਂ ਦੇ ਜੂਨੀਅਰ ਆਰੀਅਨ ਮਫਾਤ, ਉਹਨਾਂ ਦੇ ਐਲਬਮ ਦੇ ਵਿੱਚ ਮੈਂ ਕੰਮ ਕੀਤਾ।
ਤੇ ਉਸ ਤੋਂ ਬਾਅਦ ਟੀਵੀ ਕਮਰਸ਼ੀਅਲ ਸੀਗੀ ਐਰੋਪਲੇਨ ਦੀ, ਉਹਦੇ ਵਿੱਚ ਬਾਈ ਔਰ ਤੇਈ ਲੋਕਾਂ ਨੇ ਅਪਲਾਈ ਕੀਤਾ ਸੀਗਾ। ਪਰ ਮੈਨੂੰ ਉਸ ਵੇਲੇ ਡਾਇਰੈਕਟਰ ਨੇ ਕਹਿ ਦਿੱਤਾ ਕਿ ਜਗਜੀਤ, ਤੇਰੇ ਟੈਲੈਂਟ ਤੋਂ ਅਸੀਂ ਸੈਟੀਸਫਾਈਡ ਹਾਂ, ਪਰ ਜਿਹੜੀ ਤੇਰੀ ਲੁੱਕ ਹੈ, ਆਮ ਨਾਟ ਸ਼ੋਰ ਕਿ ਸਾਡੀ ਕੰਪਨੀ ਤੈਨੂੰ ਹਾਇਰ ਕਰੇਗੀ, because ਮਾਈ ਹੈ ਨਾ। ਤੇ ਉਸ ਤੋਂ ਬਾਅਦ ਢਾਈ ਮਹੀਨੇ ਬਾਅਦ ਉਹਦੀ ਕਾਲ ਆਈ ਕਿ you going to go there. So that was my big big thing. ਤੇ ਸੀ ਟੀ ਵੀ ਦੀ ਸੀ ਬੀ ਸੀ ਚੈਨਲ ਦੀ ਕਮਰਸ਼ੀਅਲ ਸੀਗੀ, ਉਹਦੇ ਵਿੱਚ ਮੈਂ ਸੱਤ ਤਬਲੇ ਇਕੱਠੇ ਕਰਕੇ ਵਜਾਏ ਸੀਗੇ। ਹਾਂਜੀ।
ਤੇ ਇਹ ਕਦੋਂ ਦੀ ਗੱਲ ਹੈ, ਕਿਹੜੇ ਸਾਲ ਦੀ?
ਰਾਈਟ ਆਫਟਰ ਗਿਨੀਜ਼। ਹਾਂਜੀ।
ਤੇ ਇਸ ਦੇ ਨਾਲ ਹੀ ਤੁਹਾਨੂੰ ਹੋਰ ਕਿਹੜੇ-ਕਿਹੜੇ ਅਵਾਰਡਸ ਪ੍ਰਾਪਤ ਹੋਏ ਗਿਨੀਜ਼ ਤੋਂ ਇਲਾਵਾ?
ਬੈਸਟ ਯੂਥ ਨੋਮੀਨੇਟਡ ਸੀਗਾ ਮੈਂ ਨਾਰਥ ਅਮਰੀਕਾ ਦੇ ਵਿੱਚ, ਉਹਦਾ ਅਵਾਰਡ ਵੀ ਜਿੱਦਾਂ ਤੁਸੀਂ ਦੇਖ ਸਕਦੇ ਹੋ ਇੱਥੇ ਵਿੱਚ। ਤੇ ਇਹ ਮੈਨੂੰ ਓਮਪੁਰੀ ਜੀ ਤੋਂ ਕੋਲ ਮਿਲਿਆ ਸੀਗਾ ਤੇ ਪ੍ਰਵਾਸੀ ਪੰਜਾਬੀ ਵਾਲਿਆਂ ਨੇ ਇਹ ਲਾਂਚ ਕੀਤਾ ਸੀਗਾ ਤੇ I was best nominated at that time in North America. ਹਾਂਜੀ।
ਤੇ ਇਸ ਤੋਂ ਬਾਅਦ ਤੁਸੀਂ ਇਸ ਤੋਂ ਬਾਅਦ ਵੀ ਟਰਾਈ ਕੀਤੀ ਕਿ ਆਪਣਾ ਰਿਕਾਰਡ ਤੁਸੀਂ ਖੁਦ ਹੀ ਬ੍ਰੇਕ ਕਰਨਾ ਆ?
ਰਿਕਾਰਡ ਐਕਚੁਅਲੀ ਇਹ ਇੱਕ ਮਾਊਂਟੇਨ ਹੁੰਦੀ ਆ, ਇੱਕ ਜਣਾ ਚੜ੍ਹਿਆ ਤੇ ਉੱਤਰ ਗਿਆ, ਦੂਸਰਾ ਚੜ੍ਹਿਆ ਤੇ ਉੱਤਰ ਗਿਆ। ਤੇ ਮਨ 'ਚ ਆਉਂਦਾ ਕਈ ਵਾਰੀ ਕਿ ਆਪਣਾ ਕੁਛ ਫੰਡ ਰੇਜ਼ ਵਾਸਤੇ ਮੈਂ ਸੋਚਦਾ ਸਿੱਖ ਏਡ ਵਾਸਤੇ ਤੇ ਆਪਣੀ ਕਮਿਊਨਿਟੀ ਵਾਸਤੇ। ਮੈਨੂੰ ਬੜਾ ਹੁੰਦਾ ਕਿ ਕਮਿਊਨਿਟੀ ਦੀ ਬਹੁਤ ਜ਼ਿਆਦਾ ਸਪੋਰਟ ਮਿਲੀ। ਜਿੱਦਾਂ ਤੁਸੀਂ ਪਹਿਲਾਂ ਵੀ ਮੈਨੂੰ ਇੰਟਰਵਿਊ ਕੀਤੀ ਸੀਗੀ ਕਿ ਮੇਰੇ ਇੱਕ ਦੋਸਤ ਨੇ ਜਸਵਿੰਦਰ ਸਿੰਘ, ਡਿਕਸੀ ਗੁਰਦੁਆਰੇ ਦੇ ਮੈਂਬਰ ਨੇ, ਤੇ ਮੈਨੂੰ ਉਹਨਾਂ ਨੇ ਆਖਿਆ ਕਿ if you like ਤੁਸੀਂ ਇੱਥੇ ਆ ਸਕਦੇ ਹੋ। ਤੇ it's been two year I'm teaching there volunteer Dixie Gurdwara. ਮੇਰੀ ਆਪਣੀ ਅਕੈਡਮੀ ਹੈ, ਤਾਲ ਮਿਊਜ਼ਿਕ ਅਕੈਡਮੀ ਉਹਦਾ ਨਾਂ ਹੈ। ਜਿਹੜੇ ਮੇਰੇ ਕੋਲ ਡਾਇਰੈਕਟ ਸਿੱਖਣਾ ਚਾਹੁੰਦੇ, welcome ਨੇ। ਤੇ ਕਮਿਊਨਿਟੀ ਨੂੰ ਜੋ ਮੈਨੂੰ ਮਿਲਿਆ ਕਮਿਊਨਿਟੀ ਤੋਂ, ਉਹ ਮੈਂ ਐਜ਼ ਏ ਵਲੰਟੀਅਰ ਉਹਨਾਂ ਨੂੰ ਮੈਂ ਦੇ ਰਿਹਾ, ਤੇ ਜਿਹੜੇ ਮੇਰੇ ਕੋਲ ਪਰਸਨਲ ਆਉਂਦੇ, ਉਹ ਮੇਰੇ ਕੋਲ ਆਉਂਦੇ ਕਲਾਸਾਂ ਦੇ ਵਿੱਚ। ਹਾਂਜੀ।
ਬਿਲਕੁਲ ਸਰ, ਤੁਹਾਡੀ ਅਕੈਡਮੀ ਦੀ ਵੀ ਜ਼ਰੂਰ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ ਕਿ ਤੁਸੀਂ ਪਹਿਲਾਂ ਜਿਵੇਂ ਬਟਾਲਾ ਦੇ ਵਿੱਚ ਸੀਗੇ ਤਾਂ ਤੁਹਾਡਾ ਕੈਨੇਡਾ ਆਉਣ ਦਾ ਸਬੱਬ ਕਿਵੇਂ ਬਣਿਆ? ਕਦੋਂ ਤੁਸੀਂ ਕੈਨੇਡਾ ਦੇ ਵਿੱਚ ਆਏ ਸੀ?
ਹਰੇਕ ਇਨਸਾਨ ਨੂੰ ਇੱਕ ਲਾਈਫ ਦੇ ਵਿੱਚ ਸਟੈਂਡ ਹੋਣ ਵਾਸਤੇ ਕੋਈ ਪਲੇਟਫਾਰਮ ਚਾਹੀਦਾ ਹੁੰਦਾ। ਉਸ ਜਗ੍ਹਾ ਦੇ ਉੱਤੇ ਮੇਰੇ ਕੋਲ ਡ੍ਰੀਮ ਸੀਗਾ ਵੀ ਮੈਂ ਮਿਹਨਤ ਕਰਕੇ ਤੇ ਆਪਣੇ ਪਰਿਵਾਰ ਦਾ, ਆਪਣੀ ਸਿੱਖ ਕਮਿਊਨਿਟੀ ਦਾ ਨਾਂ ਰੋਸ਼ਨ ਕਰ ਸਕਾਂ, ਤੇ ਉਹ ਬਸ ਇਹ ਸੁਪਨਾ ਲੈ ਕੇ ਮੈਂ ਘਰੋਂ ਨਿਕਲਿਆ। ਜਿੱਦਾਂ ਅੱਜ ਵੀ ਅਸੀਂ ਦੇਖਦੇ ਹਾਂ, ਸਾਰੇ ਜਾਣੇ ਆਪਣਾ ਸੁਪਨਾ ਲੈ ਕੇ ਨਿਕਲਦੇ ਤੇ ਸਾਕਾਰ ਵੀ ਹੁੰਦੇ ਨੇ ਸੁਪਨਾ, ਜਦੋਂ ਮਿਹਨਤ ਹੁੰਦੀ ਹੈ ਤੇ ਉਹਦਾ ਫਲ ਵੀ ਜ਼ਰੂਰ ਮਿਲਦਾ ਤੁਹਾਨੂੰ। ਹਾਂਜੀ।
ਤੇ ਹੁਣ ਤੁਸੀਂ ਪੰਜਾਬ ਵਗੈਰਾ ਜਾਂਦੇ ਹੋ ਪਿੱਛੇ?
ਹਾਂਜੀ ਹਾਂਜੀ ਚੱਕਰ ਲੱਗਦਾ ਰਹਿੰਦਾ ਅਕਸਰ। ਹਾਂਜੀ।
ਤੇ ਉੱਥੇ ਜਾ ਕੇ ਵੀ ਫਿਰ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਤਬਲਾ ਵਜਾਉਂਦੇ ਹੋ?
ਹਾਂਜੀ, ਸਾਰੇ ਪਾਸੇ ਆਰਗੇਨਾਈਜੇਸ਼ਨ, ਸ਼੍ਰੋਮਣੀ ਕਮੇਟੀ ਜਾਂ ਦੂਸਰੀ ਵੀ ਆਰਗੇਨਾਈਜੇਸ਼ਨ ਹੈਗੀ ਆ, ਮੈਨੂੰ ਬੁਲਾਉਂਦੇ ਰਹਿੰਦੇ ਨੇ ਤੇ ਜਦੋਂ ਵੀ ਮੌਕਾ ਮਿਲਦਾ ਮੈਂ ਜ਼ਰੂਰ ਪਰਫੋਰਮ ਕਰਦਾ ਉੱਥੇ।
ਤੇ ਸਰ, ਜਦੋਂ ਤੁਸੀਂ ਕੈਨੇਡਾ ਆਏ ਤਾਂ ਤੁਹਾਡੇ ਮਨ ਦੇ ਵਿੱਚ ਇੱਦਾਂ ਨਹੀਂ ਆਇਆ ਕਿ ਮੈਂ ਕੁਛ ਹੋਰ ਨਵਾਂ ਪ੍ਰੋਫੈਸ਼ਨ ਸਟਾਰਟ ਕਰਾਂ, ਕਿ ਬਾਹਰਲਾ ਮੁਲਕ ਹੈ, ਸਾਰਾ ਕੁਛ ਨਵਾਂ, ਕਿ ਹੁਣ ਚੇਂਜ ਕਰ ਲਈਏ ਪ੍ਰੋਫੈਸ਼ਨ, ਕਦੇ ਮਨ 'ਚ ਆਇਆ ਇੱਦਾਂ?
ਮੈਨੂੰ ਇੱਥੇ ਆ ਕੇ ਇੱਕ ਮੈਂ ਸਟਾਰਟਿੰਗ ਦਾ ਇੰਸੀਡੈਂਟ ਦੱਸਦਾ ਕਿ ਇੱਕ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ ਸੀਗਾ ਅਤੇ ਜਿੱਥੋਂ ਮੇਰਾ ਇੱਕਦਮ ਟਰਨਓਵਰ ਹੋਇਆ ਹੈ, ਉਹ ਉੱਥੇ ਕੰਪਨੀ ਦੇ ਵਿੱਚ ਮੈਂ ਆਪਣੀ ਮਿਊਜ਼ਿਕ ਦੇ ਕੰਪੋਜੀਸ਼ਨ ਰਿਸਾਈਟ ਕਰ ਰਿਹਾ ਸੀਗਾ। ਜਿੱਦਾਂ ਫੋਰ ਐਗਜ਼ਾਮਪਲ ਤਬਲੇ ਦੇ ਨੋਟਸ ਹੈਗੇ, ਧਾ ਦੀ ਤਗੜ ਤਕ ਧਾ ਤਗੜ ਤਕ ਧੀਨ ਤਗੜ ਤਕ ਧਿ ਤਕ ਤਕ ਧਿ ਘਿਨ ਕਤ ਤਤੀ ਤਕ ਤਤੀ ਤਕ ਤਤੀ ਧਾ ਵਨ ਧਾ ਦੀ ਤਗੜ ਤਕ ਧਾ ਤਗੜ ਤਕ ਧੀਨ ਤਗੜ ਤਕ ਧਿ ਤਕ ਤਕ ਧਿ ਘਿਨ ਕਤ ਤਤੀ ਤਕ ਤਤੀ ਤਕ ਤਤੀ ਧਾ ਧਾ ਦੀ ਤਗੜ ਤਕ ਧਾ ਤਗੜ ਤਕ ਧੀਨ ਤਗੜ ਤਕ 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 ਧਿ ਘਿਨ ਕਤ ਤਤੀ ਤਕ ਤਤੀ ਤਕ ਤਤੀ ਧਾ। ਇਹ ਮੈਂ ਅਸੀਂ ਰੂਟੀਨ ਦੇ ਵਿੱਚ ਹੰਡਰਡ ਟਾਈਮ ਰਿਸਾਈਟ ਕਰਦੇ ਹਾਂ। ਉਹ ਕੰਪਨੀ ਦੇ ਮਾਲਕ ਕਹਿੰਦੇ, ਤੂੰ ਕੀ ਬੋਲਦਾ ਪਿਆ ਹੈ? Because ਮੈਂ ਡੱਬੇ ਕੱਟ ਰਿਹਾ ਸੀਗਾ ਬੈਕ ਯਾਰਡ ਦੇ ਵਿੱਚ ਅਤੇ ਮੈਂ ਇਹ ਮੈਂ ਕਲਾਸੀਕਲ ਟ੍ਰੇਨਡ ਹੈਗਾ ਅਤੇ ਮੈਂ ਅਸੀਂ ਰਿਸਾਈਟ ਕਰ ਕਰਦੇ ਹਾਂ। ਅਤੇ ਮੈਨੂੰ ਕਹਿੰਦੇ ਕਿ ਅਸੀਂ ਕਨਸਰਟ ਕਰਵਾਉਂਦੇ ਹਾਂ, ਸਾਡੇ ਕੋਲ ਬਹੁਤ ਸਾਰੇ ਆਰਟਿਸਟ ਆਉਂਦੇ, ਤੂੰ ਉਹਨਾਂ ਨਾਲ ਵਜਾ ਸਕੇਂਗਾ? ਅਤੇ ਉਹਨਾਂ ਨੇ ਮੈਨੂੰ ਚਾਂਸ ਦੇ ਦਿੱਤਾ। ਅਤੇ ਜਦੋਂ ਚਾਂਸ ਦਿੱਤਾ, ਉਹ ਲੋਕਾਂ ਦੇ ਨਾਲ ਮੇਰੇ ਗੁਰੂ ਜੀ ਉਸਤਾਦ ਜ਼ਾਕਿਰ ਹੁਸੈਨ ਉਹ ਪਰਫੋਰਮ ਕਰਦੇ ਸੀਗੇ ਅਤੇ ਮੈਂ ਉਹਨਾਂ ਨੂੰ ਆਖਿਆ ਕਿ ਉਹਨਾਂ ਨੂੰ ਕਹਿਣਾ ਕਿ ਉਹਨਾਂ ਦਾ ਬੱਚਾ ਸਾਡੇ ਕੋਲ ਹੈ ਅਤੇ ਉਹਨਾਂ ਨੇ ਮੈਨੂੰ ਚਾਂਸ ਦੇ ਦਿੱਤਾ। ਇੱਕਦਮ ਚੇਂਜ ਹੋ ਗਿਆ ਸਾਰਾ ਕੁਛ।
ਬਹੁਤ ਵਧੀਆ ਜਿਹੜਾ ਤੁਹਾਨੂੰ ਮੌਕਾ ਮਿਲਿਆ। ਤੇ ਇਹਨਾਂ ਲਈ ਜਿਵੇਂ ਇਹ ਤਬਲੇ ਤੁਸੀਂ ਇੱਥੇ ਇੰਨੇ ਜ਼ਿਆਦਾ ਰੱਖੇ ਹੋਏ ਨੇ, ਇਹ ਤੁਸੀਂ ਲੈ ਕੇ ਕਿੱਥੋਂ, ਇੰਡੀਆ ਤੋਂ ਲੈ ਕੇ ਆਏ ਜਾਂ ਇੱਥੋਂ ਖਰੀਦੇ ਹੋਏ ਨੇ?
ਨਹੀਂ, ਸਾਰੇ ਇੰਡੀਆ ਤੋਂ ਹੀ ਆਉਂਦੇ, ਇੱਥੇ ਹਾਲੇ ਨਹੀਂ ਹੁੰਦਾ ਕੁਛ ਵੀ ਇਸ ਤਰ੍ਹਾਂ ਦਾ, ਕਿਉਂਕਿ ਇਹ ਹੈਗੀ ਕੈਮਲ ਦੀ ਸਕਿਨ, ਇਹ ਗੋਟ ਦੀ ਸਕਿਨ ਹੈ ਅਤੇ ਇੱਥੇ ਕੋਈ ਵੀ ਐਸਾ ਸਕਿਨ ਦਾ ਕੋਈ ਪਾਰਟ ਨਹੀਂ ਇੱਥੇ ਪਿਉਰੀਫਾਈ ਹੋ ਰਿਹਾ ਕਿ ਜਿਹੜੇ ਇੱਥੇ ਇਹ ਕੰਮ ਕਰ ਸਕਣ। ਸੋ ਸਾਰੇ ਹਾਰਮੋਨੀਅਮ, ਤਬਲਾ ਸਾਰਾ ਕੁਛ ਇੰਡੀਆ ਤੋਂ ਹੀ ਸ਼ਿਪ ਹੁੰਦਾ। ਹਾਂਜੀ।
ਤੇ ਮਤਲਬ ਤੁਸੀਂ ਤਬਲਾ ਵੀ ਵਜਾਉਂਦੇ ਹੋ ਤੇ ਹਾਰਮੋਨੀਅਮ, ਇਸ ਤੋਂ ਇਲਾਵਾ ਤੁਸੀਂ ਕੀਰਤਨ ਵੀ ਕਰ ਲੈਂਦੇ ਹੋ ਨਾਲ?
ਕੀਰਤਨ ਵੀ ਕਰ ਲੈਂਦੇ ਹਾਂ, ਹਾਂਜੀ। ਕੀਰਤਨ ਦੀ ਕਲਾਸਿਸ ਵੀ ਹੈਗੀਆਂ, ਤਬਲੇ ਦੀ ਕਲਾਸਿਸ ਵੀ ਹੈਗੀਆਂ, ਹਾਂਜੀ।
ਤੇ ਅ, ਜਿਵੇਂ ਤੁਹਾਡੇ ਹੁਣ ਖੁਦ ਦੇ ਦੋ ਬੇਟੀਆਂ ਨੇ, ਤਾਂ ਕੀ ਉਹ ਵੀ ਤੁਹਾਡੇ ਤੋਂ ਪ੍ਰੇਰਿਤ ਹੋ ਕੇ ਉਹ ਵੀ ਕੀਰਤਨ ਕਰਦੀਆਂ ਨੇ? ਤਬਲਾ ਸਿੱਖਣ ਦੀ ਉਹਨਾਂ ਦੇ ਵਿੱਚ ਵੀ ਇੱਛਾ ਹੈਗੀ ਹੈ?
ਹਾਂਜੀ ਹਾਂਜੀ, ਤੇ ਬੋਥ ਆਫ them ਕੀਰਤਨ ਵੀ ਕਰਦੇ, ਤਬਲਾ ਵੀ ਵਜਾਉਂਦੇ ਨੇ, ਹਾਂਜੀ। ਅਤੇ ਮੇਰੀ ਛੋਟੀ ਬੇਟੀ ਵੀ ਹੁਣ ਵੀ ਉਹਦਾ ਪ੍ਰਾਈਜ਼ ਆਇਆ, ਡਿਕਸੀ ਗੁਰਦੁਆਰਾ ਪਰਫੋਰਮ ਕੀਤਾ। ਅਤੇ ਮੇਰੇ ਸੀਨੀਅਰ ਸਟੂਡੈਂਟ ਹੈਗੇ ਨੇ ਜੀਵਤ ਕੌਰ, ਬਿਸਮਨਵੀਰ ਅਤੇ ਹਰਸੀਰਤ ਕੌਰ, ਉਹਨਾਂ ਦਾ ਸੈਕਿੰਡ ਪ੍ਰਾਈਜ਼ ਸੀਗਾ ਡਿਕਸੀ ਗੁਰਦੁਆਰੇ ਦੇ ਵਿੱਚ। ਹਾਂਜੀ, ਕੰਪੀਟੀਸ਼ਨ ਹੋਇਆ ਸੀ ਬਹੁਤ ਅੱਛੇ ਲੈਵਲ ਦਾ ਅਤੇ ਬੱਚੇ ਸਾਰੇ ਬੜਾ ਵਧੀਆ ਕਰ ਰਹੇ। ਹਾਂਜੀ।
ਤੇ ਜਿਵੇਂ ਤੁਸੀਂ ਕੈਨੇਡਾ ਵਿੱਚ ਆ ਕੇ, ਜਿਵੇਂ ਤੁਸੀਂ ਦੱਸਿਆ ਕਿ ਕੰਮ ਤੋਂ ਹੀ ਤੁਹਾਨੂੰ ਮੌਕਾ ਮਿਲਿਆ ਸੀਗਾ, ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਕਿਹੜੇ-ਕਿਹੜੇ ਮੌਕੇ ਮਿਲੇ, ਕਿਹਨੇ-ਕਿਹਨੇ ਤੁਹਾਨੂੰ ਅਪਰੋਚ ਕੀਤਾ?
ਹਾਂਜੀ, ਇੱਕ ਕਮਰਸ਼ੀਅਲ ਦਾ ਜਿਹੜਾ ਪਾਰਟ ਤੁਹਾਨੂੰ ਦੱਸਿਆ ਉਹ ਸਭ ਤੋਂ ਵੱਡਾ ਸੀਗਾ। ਉਸ ਤੋਂ ਬਾਅਦ ਮੂਵੀ ਦੇ ਵਿੱਚ ਸ਼ਾਰਟ ਸੀਗੇ ਅਤੇ ਐਲਬਮ, ਸਟੂਡੀਓ ਵਰਕ, ਅਤੇ ਜਦੋਂ ਵੀ ਕੋਈ ਇੰਡੀਆ ਪਾਕਿਸਤਾਨ ਤੋਂ ਉਸਤਾਦ ਗੁਲਾਮ ਅਲੀ ਸਾਹਿਬ ਅਤੇ ਵੱਡੇ ਵੱਡੇ ਆਰਟਿਸਟ ਆਉਂਦੇ ਨੇ, ਉਹ ਸਾਨੂੰ ਰੀਚ ਕਰਦੇ ਨੇ, ਫਿਰ ਉਹਨਾਂ ਦੇ ਨਾਲ ਪ੍ਰੋਗਰਾਮ ਕਰਦੇ ਹਾਂ।
ਤੇ ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਮਨਮੋਹਨ ਵਾਰਿਸ ਜੀ ਨਾਲ ਵੀ ਪਰਫੋਰਮ ਕੀਤਾ, ਹਰਭਜਨ ਮਾਨ ਜੀ ਦੇ ਨਾਲ ਵੀ ਮਿਲਣ ਦਾ ਤੁਹਾਨੂੰ ਮੌਕਾ ਮਿਲਿਆ, ਤੇ ਉਹ ਸਮਾਂ ਕਿਸ ਤਰ੍ਹਾਂ ਦਾ ਸੀਗਾ, ਕੀ ਗੱਲਾਂ ਹੋਈਆਂ ਤੁਹਾਡੇ ਵਿੱਚ, ਤੇ ਤੁਸੀਂ ਵੀ ਜਦੋਂ ਉਹਨਾਂ ਨੂੰ ਮਿਲੇ ਤੁਸੀਂ ਕੀ ਸਿੱਖਿਆ ਉਹਨਾਂ ਤੋਂ?
ਉਹ ਬੜਾ ਮੇਰੇ ਵਾਸਤੇ ਇਨਸਪਾਇਰਿੰਗ ਮੋਮੈਂਟ ਸੀਗਾ, ਸਪੈਸ਼ਲ ਜਦੋਂ ਹਰਭਜਨ ਮਾਨ ਜੀ ਨੇ ਇਨਵਾਈਟ ਕੀਤਾ ਗਿਨੀਜ਼ ਤੋਂ ਬਾਅਦ ਮੈਨੂੰ ਆਪਣੇ ਘਰ, ਤੇ ਉਹਨਾਂ ਦੇ ਵਰਡ ਉਹ ਕਿ ਜਗਜੀਤ, ਤਗੜਾ ਹੋ ਕੇ ਲੱਗਿਆ ਰਵੀਂ, ਸਾਰੀ ਕਮਿਊਨਿਟੀ ਦਾ ਧਿਆਨ ਤੇਰੇ ਵਾਲੇ ਪਾਸੇ ਹੈਗਾ। ਤੇ ਮੇਰੇ ਵਾਸਤੇ ਬੜਾ ਬੂਸਟਿੰਗ ਪਾਰਟ ਸੀਗਾ। ਕਿੰਨੇ ਵੱਡੇ ਆਰਟਿਸਟ ਉਹ ਸਟੇਜ 'ਤੇ ਚੜ੍ਹ ਆਏ ਸੀਗੇ ਚੱਲਦੇ ਪ੍ਰੋਗਰਾਮ ਦੇ ਵਿੱਚ, ਇੱਦਾਂ ਕਦੀ ਕਿਸੇ ਨੇ ਕੀਤਾ ਨਹੀਂ ਸੀਗਾ, ਤੇ ਉਹ ਬੜੀ ਵੱਡੀ ਚੀਜ਼ ਸੀ ਮੇਰੇ ਵਾਸਤੇ। ਤੇ ਉਸਤਾਦ ਸ਼ਾਹਿਦ ਪਰਵੇਜ਼ ਜੀ ਸਾਹਮਣੇ ਕਿੰਨੇ ਘੰਟੇ ਬੈਠ ਕੇ ਸੁਣਿਆ ਉਹਨਾਂ ਨੇ, ਹਰਭਜਨ ਮਾਨ, ਅਕਸ਼ੇ ਕੁਮਾਰ, ਸਾਈਂ ਪਰਾਂਜਪੇ, ਹੋਰ ਵੀ ਕਾਫੀ ਆਰਟਿਸਟ, ਦਸ ਪੰਦਰਾਂ ਹਜ਼ਾਰ ਦੀ ਗੈਦਰਿੰਗ ਸੀਗੀ। ਤੇ ਜਿਹੜੇ ਲੋਕ ਮੇਰੇ ਲਾਗੇ ਆ ਜਾਂਦੇ ਸੀ, ਫਿਰ ਮੇਰੇ ਆਰਗੇਨਾਈਜ਼ਰ ਮੈਨੂੰ ਦੱਸ ਦਿੰਦੇ ਸੀ ਫਲਾਣਾ ਬੰਦਾ ਆਇਆ, ਫਲਾਣਾ ਮੰਤਰੀ ਆਇਆ। So it was really inspiring for me. ਹਾਂਜੀ।
ਜਿਵੇਂ ਤੁਸੀਂ ਤਬਲਾ ਵਜਾਉਂਦੇ ਹੋ ਤਾਂ ਤੁ- ਤੁਹਾਡਾ ਇੱਕ ਤਰ੍ਹਾਂ ਦੇ ਨਾਲ ਇਹ ਪ੍ਰੋਫੈਸ਼ਨ ਹੀ ਆ, ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਤਾਂ ਨਹੀਂ ਆਈ ਹੈਗੀ ਆਪਣੇ ਇਸ ਪ੍ਰੋਫੈਸ਼ਨ ਦੇ ਦੌਰਾਨ?
ਨਹੀਂ, ਕੋਈ ਮੁਸ਼ਕਲ ਨਹੀਂ, ਟੱਚ ਵੁੱਡ, ਪਰਮਾਤਮਾ ਦੀ ਕਿਰਪਾ ਰਹੀ, ਕੋਈ ਮੁਸ਼ਕਲ ਨਹੀਂ ਆਈ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਸਾਨੂੰ ਇਸ ਸਰੂਪ ਦੇ ਵਿੱਚ, ਸਾਨੂੰ ਫੁੱਲ ਟਾਈਮ ਮਿਊਜ਼ਿਕ ਦੇ ਵਿੱਚ ਅਸੀਂ ਹੈਗੇ ਹਾਂ, ਸੇਵਾ ਕਰ ਰਹੇ। ਪਰਿਵਾਰ ਦਾ ਡੈਫੀਨੇਟਲੀ ਪਰਿਵਾਰ ਦਾ ਸਾਥ ਮਿਲਦਾ ਪੂਰਾ ਭਰਪੂਰ। ਹਾਂਜੀ।
ਤੇ ਜਿਵੇਂ ਹੁਣ ਤੁਹਾਡੇ ਇਸ ਅਵਾਰਡ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲਗਭਗ ਵੀਹ ਸਾਲ ਹੋ ਜਾਣਗੇ ਪੂਰੇ, ਤੇ ਹੁਣ ਅਠਾਰਾਂ ਸਾਲ ਹੋਣ ਵਾਲੇ ਆ ਅਗਲੇ ਸਾਲ, ਤੇ ਇੰਨੇ ਸਾਲਾਂ ਦੇ ਵਿੱਚ ਕਿਸੇ ਨੇ ਕੋਸ਼ਿਸ਼ ਕੀਤੀ ਤੁਹਾਡਾ ਰਿਕਾਰਡ ਬ੍ਰੇਕ ਕਰਨ ਦੀ? ਤੁਹਾਨੂੰ ਕੁਝ ਪਤਾ ਲੱਗਿਆ, ਸੁਣਨ ਦੇ ਵਿੱਚ ਆਇਆ ਕੁਛ ਇੱਦਾਂ?
ਹਾਂਜੀ ਹਾਂਜੀ ਉਹਦੇ ਵਿੱਚ ਡਰਮ ਕੈਟਾਗਰੀ ਚਲੇ ਗਈ ਹੁਣ। ਅ, ਤਬਲਾ we used to play with finger, ਹੈ ਨਾ, ਅਸੀਂ ਨਰਵ ਯੂਜ਼ ਕਰਦੇ। ਉਹਨਾਂ ਨੇ ਉਹਨੂੰ ਸਟਿਕ ਦੇ ਵਿੱਚ ਲੈ ਗਏ and they considering as a drum player. ਤਬਲੇ ਨੂੰ ਵੀ ਡਰਮ ਕਹਿਣਾ ਸ਼ੁਰੂ ਹੋ ਗਏ, ਸੋ ਸਟਿਕ ਡਰਮ ਵਿੱਚ ਉਹਦੇ ਇਨਵੋਲਵ ਹੋ ਗਿਆ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੀ ਤਾਲ ਮਿਊਜ਼ਿਕ ਅਕੈਡਮੀ ਆ, ਤਾਂ ਤੁਸੀਂ ਇਹ ਅਕੈਡਮੀ ਕਦੋਂ ਸ਼ੁਰੂਆਤ ਕੀਤੀ ਸੀਗੀ ਇਸ ਦੀ?
ਮੈਂ ਅ, ਅ, ਦੋ ਹਜ਼ਾਰ ਪੰਜ ਦੇ ਵਿੱਚ ਰਜਿਸਟਰ ਕਰਵਾਈ ਸੀਗੀ ਤੇ ਉਸ ਤੋਂ ਬਾਅਦ ਬਸ ਚੱਲ ਸੋ ਚੱਲ ਹੀ ਰਿਹਾ ਕੰਮ, ਤੇ ਬੜੀ ਪ੍ਰਮਾਤਮਾ ਦੀ ਕਿਰਪਾ, ਬਹੁਤ ਸਾਰੇ ਸਟੂਡੈਂਟ ਹਾਰਮੋਨੀਅਮ ਵਾਸਤੇ, ਤਬਲੇ ਵਾਸਤੇ ਨਾਲ ਜੁੜੇ ਹੋਏ ਨੇ ਤੇ ਬੜਾ ਅੱਛਾ ਕੰਮ ਹੋ ਰਿਹਾ। ਹਾਂਜੀ।
ਤੇ ਤੁਹਾਡੇ ਕੋਲੇ ਜਿਵੇਂ ਪੰਜਾਬੀ ਕਮਿਊਨਿਟੀ ਦੇ, ਸਿੱਖ ਭਾਈਚਾਰੇ ਦੇ ਬੱਚੇ ਤਾਂ ਚਲੋ ਆਉਂਦੇ ਹੀ ਨੇ, ਤੇ ਹੋਰ ਕਮਿਊਨਿਟੀਜ਼ ਦੇ ਲੋਕ ਵੀ ਸਿੱਖਣ ਆਉਂਦੇ ਨੇ ਜਾਂ ਬੱਚੇ?
ਹਾਂਜੀ ਹਾਂਜੀ ਸਾਰੇ ਡਿਫਰੈਂਟ ਕਮਿਊਨਿਟੀ ਦੇ, ਸਾਰੇ ਸਾਊਥ ਇੰਡੀਅਨ, ਗੋਰੇ ਵੀ ਹੈਗੇ, ਫ੍ਰੈਂਚ ਕੈਨੇਡੀਅਨ ਵੀ ਹੈਗੇ। Online classes almost every country ਦੇ ਵਿੱਚ ਮੇਰੇ ਕੋਲ ਹੈਗੀਆਂ ਨੇ ਤੇ ਸਾਰੀ ਕਮਿਊਨਿਟੀ ਦੇ ਵਿੱਚ ਇਨਵੋਲਵ ਹੈਗੇ ਆ। ਹਾਂਜੀ।
ਤੇ ਤੁਸੀਂ ਕੀ ਸਿਰਫ ਬੱਚਿਆਂ ਨੂੰ ਹੀ ਸਿਖਾਉਂਦੇ ਹੋ ਜਾਂ ਫਿਰ ਵੱਡੇ ਕੋਈ ਬਜ਼ੁਰਗ ਵੀ ਨੇ ਜਿਹੜੇ ਘਰੇ ਬਹਿੰਦੇ, ਉਹਨਾਂ ਨੂੰ ਵੀ ਸਿਖਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ ਮੇਰੇ ਕੋਲ ਸਭ ਤੋਂ young student sixty nine year old doctor ਨੇ, ਤੇ ਉਹਨਾਂ ਦਾ ਡ੍ਰੀਮ ਸੀਗਾ, ਲਖਨਊ ਦੇ ਨੇ ਉਹ, ਤੇ ਉਹਨਾਂ ਦਾ ਡ੍ਰੀਮ ਸੀਗਾ ਕਿ ਮੈਂ ਬਚਪਨ ਦੇ ਵਿੱਚ ਛੱਡ ਦਿੱਤਾ ਤੇ ਮੈਂ ਫਿਰ ਸ਼ੁਰੂ ਕਰਾਂ। ਤੇ ਜਦੋਂ ਉਹਦੀ ਮੁਲਾਕਾਤ ਹੋਈ ਉਹਨਾਂ ਦੀ ਮੇਰੇ ਨਾਲ, ਤੇ ਮੈਨੂੰ ਕਹਿੰਦੇ, "I want to start." ਮੈਂ ਕਿਹਾ, ਕਿਉਂ ਨਹੀਂ, ਤੁਸੀਂ ਇਹਦਾ ਮਿਊਜ਼ਿਕ ਦਾ ਸ਼ੁਰੂ ਕਰੋ, ਤੁਹਾਨੂੰ ਬਿਲਕੁਲ ਤੁਹਾਨੂੰ ਇੱਕ ਰਿਸਪੌਂਸ ਮਿਲੇਗਾ। ਤੇ ਉਹ ਉਣਾਸਠ ਈਅਰ ਉਹਨਾਂ ਦੀ ਏਜ ਹੈ ਤੇ ਉਹ ਡਾਕਟਰ ਨੇ ਤੇ ਤਬਲਾ ਪਲੇ ਕਰਦੇ ਨੇ ਉਹ। ਹਾਂਜੀ।
ਤੇ ਸਭ ਤੋਂ ਛੋਟੀ ਉਮਰ ਦੇ ਕਿਹੜੀ ਉਮਰ ਤੋਂ ਮਤਲਬ ਸਟਾਰਟ ਹੋ ਜਾਂਦੇ ਨੇ ਆਉਣੇ?
ਮੇਰੀ ਬੇਟੀ, ਮੈਂ ਉਹਨੂੰ ਢਾਈ ਸਾਲ ਤੋਂ ਸ਼ੁਰੂ ਕੀਤਾ ਸੀ, ਜਿੱਦਾਂ ਮੈਨੂੰ ਮੇਰੇ ਬ੍ਰਦਰ ਨੇ ਸ਼ੁਰੂ ਕੀਤਾ, ਉਸਤਾਦ ਕਮਲਪ੍ਰੀਤ ਸਿੰਘ ਨੇ। ਅਤੇ ਮੇਰੀ ਬੇਟੀ ਸਭ ਤੋਂ ਛੋਟੀ ਏਜ ਦੇ ਵਿੱਚ ਮੇਰੇ ਕੋਲ ਸ਼ੁਰੂ ਹੋਈ, ਢਾਈ ਸਾਲ ਦੀ, ਅਤੇ ਜਦੋਂ ਬੱਚੇ ਮੇਰੇ ਕੋਲ ਆਏ ਜਿਹੜੇ ਗੋਦੀ 'ਚ ਬਹਿ ਕੇ ਸ਼ੁਰੂ ਹੋਏ, ਚਾਰ ਤੋਂ ਪੰਜ ਸਾਲ ਦੀ ਏਜ ਦੇ ਵਿੱਚ। ਅਤੇ ਇਹਦੇ ਵਾਸਤੇ ਕੋਈ ਏਜ ਦਾ ਪਾਰਟ ਨਹੀਂ ਹੈਗਾ। ਕਈ ਬੱਚੇ ਆਉਂਦੇ ਨੇ, ਪੇਰੈਂਟਸ ਕਹਿੰਦੇ ਨੇ ਕਿ ਬੱਚੇ ਦੇ ਅੰਦਰ ਟੈਲੈਂਟ ਹੈ, ਬੱਚਾ ਡੱਬੇ ਪੁੱਠੇ ਕਰਕੇ ਵਜਾਉਂਦਾ ਜਾਂ ਕੁਛ ਗੁਣਗੁਣਾਉਂਦਾ ਰਹਿੰਦਾ, ਅਤੇ ਸਾਨੂੰ ਲੱਗਦਾ ਇਹ 'ਚ ਟੈਲੈਂਟ ਹੈਗਾ। ਪਰ ਆਪਾਂ ਜਦੋਂ ਮਿਲਦੇ ਹਾਂ ਤਾਂ ਉਹ ਸਾਨੂੰ ਇੱਦਾਂ ਲੱਗਦਾ ਕਿ ਟੀਚਰ ਇੱਕ ਟੀਚਰ ਇੱਕ ਸੋਰਸ ਹੈ, ਇੱਕ ਪਾਈਪ ਹੈ, ਇੱਕ ਐਮਟੀ ਪਾਈਪ ਹੈ, ਮਟੀਰੀਅਲ ਨਹੀਂ ਹੈਗਾ। ਜੇ ਪਰਮਾਤਮਾ ਨੇ ਉਹਦੇ ਅੰਦਰ ਸੰਗੀਤ ਪਾ ਕੇ ਭੇਜਿਆ ਤਾਂ ਉਹ ਨਿਕਲ ਜਾਏਗਾ, ਹੈ ਨਾ। ਸੋ ਇਸ ਤਰ੍ਹਾਂ ਦੇ ਇੰਸੀਡੈਂਟ ਵੀ ਹੁੰਦੇ ਨੇ, ਬੱਚੇ ਆਉਂਦੇ ਨੇ ਅਤੇ ਬੜੇ ਟੈਲੈਂਟਡ ਹੁੰਦੇ ਛੋਟੀ ਏਜ ਦੇ ਵਿੱਚ ਹੀ, ਇੰਨੀ ਮਿਹਨਤ ਵੀ ਕਰਨ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ। ਹਾਂਜੀ।
ਸਰ, ਜਿਵੇਂ ਕੈਨੇਡਾ ਦੇ ਬੋਰਨ ਬੱਚਿਆਂ ਦੀ ਜਦੋਂ ਗੱਲ ਕਰਦੇ ਆ ਤਾਂ ਅੱਜ ਕੱਲ੍ਹ ਜਿਵੇਂ ਟੈਕਨੋਲੋਜੀ ਇੰਨੀ ਵੱਧ ਗਈ, ਫੋਨ ਹੁੰਦੇ ਨੇ, ਸਾਰੇ ਛੋਟੇ ਛੋਟੇ ਬੱਚਿਆਂ ਨੂੰ ਹੀ ਫੜਾ ਦਿੰਦੇ ਨੇ, ਤਾਂ ਕੀ ਬੱਚੇ ਖੁਦ ਇੰਟਰਸਟ ਰੱਖਦੇ ਨੇ ਤਬਲਾ ਸਿੱਖਣ ਦੇ ਵਿੱਚ ਜਾਂ ਉਹਨਾਂ ਨੂੰ ਪੇਰੈਂਟਸ ਫੋਰਸਫੁਲੀ ਇੱਥੇ ਭੇਜਦੇ ਨੇ?
ਨਹੀਂ, ਪੇਰੈਂਟਸ ਨਹੀਂ ਫੋਰਸਫੁਲੀ ਕਹਿੰਦੇ, ਬੱਚਿਆਂ ਦੇ ਅੰਦਰ ਆਟੋਮੈਟਿਕ ਹੀ ਕੁਛ ਨਾ ਕੁਛ ਹੁੰਦਾ ਹੈ। ਜਦੋਂ ਤੁਸੀਂ ਆਪਣੇ ਵਿਰਸੇ ਦੇ ਨਾਲ, ਆਪਣੇ ਕਲਚਰ ਦੇ ਨਾਲ ਬੱਚਿਆਂ ਨੂੰ ਜੋੜਦੇ ਹੋ ਤਾਂ ਆਟੋਮੈਟਿਕ ਉਹਨਾਂ ਦੇ ਅੰਦਰ ਵਾਈਬਸ, ਉਹਨਾਂ ਨੂੰ ਮਾਹੌਲ ਮਿਲਦਾ। ਜਿੱਦਾਂ ਅਸੀਂ ਗੁਰੂ ਘਰ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਹਰ ਹਫ਼ਤੇ, ਅਤੇ ਉਹ ਇੱਕ ਸੰਗੀਤ, ਇੱਕ ਗੁਰਬਾਣੀ ਕੰਨਾਂ 'ਚ ਪੈਂਦੀ ਹੈ ਅਤੇ ਉਹ ਇੱਕ ਬੱਚਿਆਂ ਦੇ ਅੰਦਰ ਅੰਦਰ ਉਤਸ਼ਾਹ ਪੈਦਾ ਹੁੰਦਾ ਕਿ ਅਸੀਂ ਵੀ ਕਰੀਏ, ਹੈ ਨਾ। ਸੋ ਇਸੇ ਕਰਕੇ ਬੱਚਿਆਂ ਨੂੰ ਆਪਾਂ ਉਤਸ਼ਾਹਿਤ ਕਰਨਾ ਹੁੰਦਾ ਹੈ। ਹਾਂਜੀ ਹਾਂਜੀ।
ਤੇ ਮੁੰਡੇ ਜ਼ਿਆਦਾ ਇੰਟਰਸਟ ਰੱਖਦੇ ਆ ਸਿੱਖਣ ਦੇ ਵਿੱਚ ਤਬਲਾ, ਹਾਰਮੋਨੀਅਮ ਜਾਂ ਫਿਰ ਕੁੜੀਆਂ?
ਬੋਥ, ਦੋਨੋਂ ਦੋਨੋਂ, ਹਾਂਜੀ, ਇਹਦਾ ਕੋਈ ਪਾਰਟ ਨਹੀਂ ਹੈਗਾ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਤੁਸੀਂ ਡਿਕਸੀ ਗੁਰਦੁਆਰਾ ਸਾਹਿਬ ਵਿਖੇ ਐਜ਼ ਅ ਵਲੰਟੀਅਰ ਜਿਹੜਾ ਤੁਸੀਂ ਉੱਥੇ ਬੱਚਿਆਂ ਨੂੰ ਸਿਖਾਉਂਦੇ ਹੋ, ਤਾਂ ਉਹ ਕਿਸ ਦਿਨ ਤੁਸੀਂ ਸਿਖਾਉਂਦੇ ਹੋ ਤੇ ਕਿੰਨਾ ਸਮਾਂ ਉੱਥੇ ਤੁਸੀਂ ਸਿਖਾਉਣ ਜਾਂਦੇ ਹੋ?
ਮੇਰੇ ਇੱਕ ਦੋਸਤ ਨੇ ਜਸਵਿੰਦਰ ਸਿੰਘ ਅਕਾਲ ਸਟੀਲ ਵਾਲੇ, ਅਤੇ ਮੇਰਾ ਬੜਾ ਪੁਰਾਣਾ ਉਹਨਾਂ ਦੇ ਨਾਲ ਯਾਰਾਨਾ ਹੈ, ਅਤੇ ਮੈਨੂੰ ਕਹਿੰਦੇ ਕਿ ਜਗਜੀਤ ਇੱਥੇ ਵੀ ਆਇਆ ਕਰੋ। ਅਤੇ ਮੈਂ ਦੋ ਸਾਲ ਤੋਂ ਉੱਥੇ ਵਲੰਟੀਅਰ ਟੀਚ ਕਰਦਾ ਅਤੇ ਐਵਰੀ ਟਿਊਜ਼ਡੇ ਮੈਂ ਉੱਥੇ ਆਉਂਦਾ। ਜੋ ਮੈਨੂੰ ਕਮਿਊਨਿਟੀ ਵੱਲੋਂ ਪਿਆਰ, ਬਲੈਸਿੰਗ ਮਿਲੀਆਂ, ਸੋ ਮੈਂ ਟਰਾਈ ਕਰਦਾ, ਰਿਪਲਾਈ ਤਾਂ ਨਹੀਂ ਕਰ ਸਕਦੇ, ਕ੍ਰੈਡਿਟ ਦੇ ਨਹੀਂ ਸਕਦੇ, ਪਰ ਇੰਨੀ ਕੁ ਥੋੜ੍ਹੀ ਜਿਹੀ ਸੇਵਾ ਜਿਹੜੀ ਹੈਗੀ ਮੈਂ ਐਵਰੀ ਟਿਊਜ਼ਡੇ ਉੱਥੇ ਟੀਚ ਕਰਦਾ।
ਤੇ ਸਰ, ਜਦੋਂ ਕੋਈ ਤਰੱਕੀ ਹਾਸਲ ਕਰਦਾ ਨਾ ਤਾਂ ਫਿਰ ਉਹਦਾ ਮਾਇੰਡ ਜਿਹੜਾ ਹੁੰਦਾ ਪੈਸੇ ਵੱਲ ਜਾਣ ਲੱਗ ਜਾਂਦਾ, ਤਾਂ ਤੁਸੀਂ ਐਜ਼ ਅ ਵਲੰਟੀਅਰ ਕਿਉਂ ਜਾਣ ਲੱਗੇ? ਤੁਸੀਂ ਇਹ ਕਿਉਂ ਚੂਜ਼ ਕੀਤਾ? ਤੁਸੀਂ ਨਹੀਂ ਸੋਚਿਆ ਕਿ ਮੈਂ ਵੀ ਚੰਗੇ ਪੈਸੇ ਕਮਾਵਾਂ?
ਨਹੀਂ ਨਹੀਂ, ਉਹ ਉਹਦੇ ਵਾਸਤੇ ਮੇਰੀ ਅਕੈਡਮੀ ਦਾ ਕੰਮ ਬਹੁਤ ਬਿਜ਼ੀ ਹੈਗਾ। ਮੈਨੂੰ ਕ੍ਰੈਡਿਟ ਜਾਂਦਾ ਸੀਗਾ ਕਿ ਜਿਹੜੀ ਕਮਿਊਨਿਟੀ ਨੇ ਮੈਨੂੰ ਇੰਨਾ ਐਪਰੀਸ਼ੀਏਟ ਕੀਤਾ, ਇੰਨਾ ਜ਼ਿਆਦਾ ਬਲੈਸਿੰਗ ਔਰ ਜਿਹੜੇ ਵਿਰਸੇ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ। ਇਹ ਸਾਡਾ ਟ੍ਰਡੀਸ਼ਨਲ ਇੰਸਟਰੂਮੈਂਟ ਹੈਗਾ ਆ ਅਤੇ ਉਹਦੇ ਵਾਸਤੇ ਮੈਂ ਸੇਵਾ ਦੇ ਭਾਵਨਾ ਦੇ ਵਿੱਚ ਜਾਂਦਾ ਉੱਥੇ ਦੋ ਸਾਲ ਤੋਂ, ਅਤੇ ਪਰਮਾਤਮਾ ਸੇਵਾ ਲੈਂਦੇ ਰਹਿਣ ਹਮੇਸ਼ਾ ਹੀ। ਹਾਂਜੀ।
ਤੇ ਬਹੁਤ ਹੀ ਚੰਗਾ ਜਿਹੜਾ ਕੰਮ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਆ। ਤੇ ਜੇਕਰ ਤੁਹਾਨੂੰ ਕੋਈ ਕੰਟੈਕਟ ਕਰਨਾ ਚਾਹੁੰਦਾ ਹੋਵੇ, ਤੁਹਾਡੀ ਅਕੈਡਮੀ ਦੇ ਨਾਲ ਜੁੜਨਾ ਚਾਹੁੰਦਾ ਹੋਵੇ, ਤਾਂ ਕਿਸ ਤਰ੍ਹਾਂ ਨਾਲ ਤੁਹਾਨੂੰ ਕੰਟੈਕਟ ਕਰ ਸਕਦੇ ਨੇ?
ਹਾਂਜੀ, ਮੈਂ ਤਾਲ ਮਿਊਜ਼ਿਕ ਅਕੈਡਮੀ ਰਨ ਕਰ ਰਿਹਾ ਅਤੇ ਮੇਰੀ WEBSITE ਵੀ ਹੈ ਜਗਜੀਤ ਸਿੰਘ ਡੋਟ ਸੀ ਏ ਐਂਡ ਮੇਰਾ phone number six four seven four zero eight seven six six four. Any time harmonium, tabla, ਕਦੀ ਵੀ ਕੋਈ ਬੱਚਾ, ਵੱਡਾ, ਕਿਸੇ ਵੀ ਏਜ ਦਾ, ਏਜ ਕੋਈ ਮੈਟਰ ਨਹੀਂ ਕਰਦੀ, ਮੇਰੇ ਨਾਲ ਲਿੰਕ ਕਰ ਸਕਦੇ ਨੇ ਕਲਾਸਿਸ ਵਾਸਤੇ।
ਤੇ ਜਿਹੜੇ ਪੇਰੈਂਟਸ ਇਸ ਸਮੇਂ ਆਪਾਂ ਨੂੰ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਆਪਣੇ ਬੱਚਿਆਂ ਨੂੰ ਚੰਗੇ ਲੜ ਲਾਇਆ ਜਾਵੇ, ਜਾਂ ਕੋਈ ਤੁਸੀਂ ਉਹਨਾਂ ਨੂੰ ਸਲਾਹ ਦੇਣੀ ਚਾਹੁੰਦੇ ਹੋ?
ਅ, ਬਸ ਮੈਸੇਜ ਇਹੋ ਹੀ ਆ ਹੱਥ ਜੋੜ ਕੇ ਵੀ ਇਹਨਾਂ ਕੰਟਰੀਆਂ ਦੇ ਵਿੱਚ ਸਾਡਾ ਗਹਿਣਾ ਜਿਹੜਾ ਹੈਗਾ, ਆਪਣੇ ਬੱਚਿਆਂ ਨੂੰ ਸਹੀ ਦਿਸ਼ਾ ਦੇ ਵਿੱਚ ਅ, ਜੋੜਿਆ ਜਾਵੇ। ਤੁਸੀਂ ਗੁਰੂ ਘਰ ਦੇ ਨਾਲ ਜੋੜੋ, ਆਪਣੇ ਵਿਰਸੇ ਦੇ ਨਾਲ ਜੋੜੋ, ਆਪਣਾ ਕਲਚਰ ਨਾਲ ਜੋੜੋ। ਸਾਡੇ ਗੁਰੂ ਸਾਹਿਬਾਨ ਸਾਨੂੰ ਇੰਨਾ ਖਜ਼ਾਨਾ ਸੰਗੀਤ ਦਾ ਦੇ ਕੇ ਗਏ ਨੇ, ਉਹਨਾਂ ਨੂੰ ਸਿਖਾਇਆ ਜਾਵੇ। ਹਾਰਮੋਨੀਅਮ, ਤਬਲਾ, ਇਹ ਸਾਡੇ ਕੀਰਤਨ ਦੇ ਪਾਰਟ ਹੈਗੇ ਨੇ, ਹੈ ਨਾ? ਅਤੇ ਇਹੋ ਹੀ ਇੱਕ ਸਭ ਤੋਂ ਵਧੀਆ ਜਿਹੜੀ ਸਾਡੀ ਪੂੰਜੀ ਹੈਗੀ, ਜਿਹਨੂੰ ਅਸੀਂ ਕਹਿ ਸਕਦੇ ਹਾਂ ਜ਼ਿੰਦਗੀ ਦੀ, ਉਹ ਸਾਡੀ ਬਚੀ ਰਹੇਗੀ। ਹਾਂਜੀ।
ਤੇ ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਇਹ ਵੀ ਜ਼ਰੂਰ ਪੁੱਛਣਾ ਚਾਹੂੰਗੀ, ਤੁਹਾਡੇ ਅੱਗੇ ਫਿਊਚਰ ਪਲਾਨਸ ਕੀ ਨੇ? ਤੁਸੀਂ ਅੱਗੇ ਹੋਰ ਕੀ ਸੋਚਿਆ ਹੈ ਇਸੇ ਫੀਲਡ ਦੇ ਵਿੱਚ?
ਅ, ਮੇਰੇ ਕੋਲ ਇੱਕ ਪ੍ਰੋਜੈਕਟ ਹੈਗਾ, ਉਹਦੇ ਵਾਸਤੇ ਮੈਂ ਫੰਡ ਰੇਜ਼ ਕਰਨਾ ਚਾਹੁੰਦਾ ਸਿੱਖ ਕਿਡਸ ਹੌਸਪੀਟਲ ਵਾਸਤੇ, ਜਿਹੜਾ ਟੋਰਾਂਟੋ ਦੇ ਵਿੱਚ ਹੈ, ਅਤੇ ਉਹਦੇ ਵਾਸਤੇ ਜਲਦੀ ਮੈਂ ਅਨਾਉਂਸ ਕਰਾਂਗਾ ਕਿ ਉਹ ਫੰਡ ਰੇਜ਼ ਵਾਸਤੇ ਮੈਂ ਇੱਕ ਇਵੈਂਟ ਰੱਖਾਂਗਾ, ਓਪਨ ਹੋਏਗਾ ਬਿਲਕੁਲ, ਅਤੇ ਉਹਦੇ ਵਾਸਤੇ ਪਲੈਨਿੰਗ ਚੱਲ ਰਹੀਆਂ ਨੇ। ਹਾਂਜੀ।
ਤੇ ਇੱਦਾਂ ਹੀ ਰੱਬ ਤੁਹਾਨੂੰ ਖੂਬ ਤਰੱਕੀਆਂ ਬਖਸ਼ਣ ਤੇ ਤੁਸੀਂ ਹੋਰ ਉਪਲਬਧੀਆਂ ਹਾਸਲ ਕਰੋ। ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
Thank you, thank you, thank you so much sorry team the, Hamdard TV ਦਾ, ਸਾਰਿਆਂ ਦਾ, ਰੀਤ ਭਾਜੀ ਦਾ, ਤੁਹਾਡਾ ਐਂਡ ਜਸਵਿੰਦਰ ਵੀਰ ਜੀ ਦਾ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਪੋਸੀਬਲ ਹੋਇਆ। Thank you so much.
ਤਾਂ ਅੱਜ ਤੁਹਾਡੀ ਮੁਲਾਕਾਤ ਕਰਵਾਈ ਜਗਜੀਤ ਸਿੰਘ ਬਟਾਲਵੀ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਵਾਇਆ ਗਿਆ ਹੈ ਤੇ ਇੱਕ ਸੌ ਦਸ ਘੰਟੇ ਲਗਾਤਾਰ ਉਹਨਾਂ ਦੇ ਵੱਲੋਂ ਤਬਲਾ ਵਜਾਇਆ ਗਿਆ ਆ। ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੀ ਜਰਨੀ ਤੁਹਾਡੇ ਨਾਲ ਸਾਂਝੀ ਕੀਤੀ ਤੇ ਇਹਨਾਂ ਦੀ ਤਾਲ ਮਿਊਜ਼ਿਕ ਅਕੈਡਮੀ ਬਾਰੇ ਵੀ ਤੁਹਾਨੂੰ ਡਿਟੇਲਸ ਦੱਸੀਆਂ ਨੇ। ਜੇਕਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨਾ ਚਾਹੁੰਦੇ ਹੋ, ਤਾਂ ਜ਼ਰੂਰ ਕੰਟੈਕਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਇਸ